ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਸਕਰੀਨ ਤੇ ਤੁਸੀਂ ਤੋਕੜ ਗੱਬਣ ਵਹਿੜ ਦੇਖ ਰਹੇ ਹੋ, ਪਿੰਡ ਦੁੱਗਲ ਵਾਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸੋਨੂ ਅੰਮ੍ਰਿਤਸਰ ਸਕਰੀਨ ਤੇ ਚੱਲ ਰਹੇ ਆ। ਅ, ਸੋ ਦੋਸਤੋ, ਬਿਲਕੁਲ ਜਿਹੜਾ ਮੌਕੇ ਤੇ ਦਸ ਕਿਲੋ ਅ, ਦੁੱਧ ਥੱਲੇ ਹੈਗਾ ਇਸ ਵਹਿੜ ਦੇ। ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ। ਉਹਨਾਂ ਵੀਰਾਂ ਲਈ ਆ ਖਾਸ ਤੌਰ ਤੇ ਅ, ਜਿਹੜੇ ਖਾਸ ਤੌਰ ਤੇ ਵੀਰ ਅੱਗੇ ਤੋਕੜ ਤੇ ਗੱਭਣ ਵਹਿੜ ਖਰੀਦਣ ਦੇ ਚਾਹਵਾਨ ਨੇ। ਅੱਗੇ ਦੂਜੇ ਸੂਬੇ ਦੇ ਵਿੱਚ ਹੁਣ ਪ੍ਰੈਜ਼ੈਂਟ ਟਾਈਮ ਚੱਲਣ ਡਈ ਆ, ਤੀਜੇ ਸੂਬੇ ਲਈ ਗੱਭਣ ਆ। ਮੁੱਲ ਜਿਹੜਾ ਦੋਸਤੋ ਬੱਤੀ ਹਜ਼ਾਰ ਡਿਮਾਂਡ ਆ, ਤੀਹ ਹਜ਼ਾਰ ਦੀ ਜਿਹੜੀ ਲਾਸਟ ਲੈ ਦੇ ਆ। ਜਿਹੜੇ ਵੀਰ ਨੇ ਖਰੀਦਣੀ ਆ, ਆਪਦੀ ਅ, ਬਿਲਕੁਲ ਚਵਾਈ ਆ ਦੋ ਟਾਈਮ ਕਰ ਸਕਦੇ ਹੋ, ਕਿਉਂਕਿ ਦੁੱਧ ਦੇ ਵਿੱਚ ਹੈਗੀ ਆ। ਦੁੱਧ ਤਕਰੀਬਨ ਦਸ ਕਿਲੋ ਮੌਕੇ ਅ, ਦੋਨੋਂ ਡੰਗਾਂ ਦਾ ਜਿਹੜਾ ਬਿਲਕੁਲ ਹਾਜ਼ਰ ਆ ਇਸ ਦੇ ਥੱਲੇ, ਠੀਕ ਆ। ਤੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ। ਸੋ ਆਪਣੀ ਵੈਰੀਫਾਈ ਆ, ਡਾਕਟਰ ਸਾਹਿਬ ਨੂੰ ਲਿਆ ਕੇ ਤੁਸੀਂ ਵੀ ਚੈੱਕ ਕਰਾ ਸਕਦੇ ਹੋ। ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ।